ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਰੋਡੇ ਪਿੰਡ ਦੇ ਵਿੱਚ, ਜ਼ਿਲ੍ਹੇ ਮੋਗੇ ਦਾ ਪਿੰਡ ਆ, ਕਾਲਜ ਦੇ ਨਜ਼ਦੀਕ ਕਰਕੇ ਬਾਈ ਦਾ ਘਰ ਆ ਮਿੱਤਰੋ। ਜੱਗੇ ਬਾਈ ਦੇ ਕੋਲ ਇਸ ਟਾਈਮ ਮੌਜੂਦ ਆ। ਵੱਡਾ ਨਾਮ ਆ ਬਾਈ ਦਾ, ਪਸ਼ੂ ਪਾਲਣ ਕਿੱਤੇ ਦੇ ਵਿੱਚ ਬਹੁਤ ਦੁਨੀਆ ਜਾਣਦੀ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਦੋ ਜਾਨਵਰ ਹੋਣਗੇ ਤੇ ਇਹ ਦੋਵੇਂ ਜਾਨਵਰ ਹੀ ਮਿੱਤਰੋ ਮੇਰੇ ਪਹਿਲਾਂ ਵੀ ਵੀਡੀਓ ਦੇ ਵਿੱਚ ਫਿਲਮਾਏ ਹੋਏ ਆ, ਵਿਕ ਵੀ ਗਿਆ ਸੀ। ਕਿਸੇ ਬੰਦੇ ਨੇ ਪੰਜ ਹਜ਼ਾਰ ਰੁਪਇਆ ਸਾਈ ਵੀ ਪਾਤੀ ਸੀ, ਇੱਕੋ ਬੰਦੇ ਨੇ ਦੋਵੇਂ ਮਈਆਂ ਇਹ ਖਰੀਦ ਲਈਆਂ ਸੀ। ਕਹਿੰਦਾ ਸੀ ਕੱਲ੍ਹ ਨੂੰ ਲੈ ਕੇ ਜਾਊਂਗਾ, ਪਰ ਉਹਦਾ ਹਜੇ ਤੀਕ ਕੱਲ੍ਹ ਨਹੀਂ ਆਇਆ। ਇੰਜ ਨਾ ਕਰਿਆ ਕਰੋ ਮੇਰੇ ਬਾਈ ਬਣ ਕੇ, ਕਿਸੇ ਦਾ ਦੋ ਢਾਈ ਲੱਖ ਦੇ ਪਸ਼ੂ ਨਾ ਖੱਜਲ ਕਰਿਆ ਕਰੋ। ਅਗਲੇ ਨੇ ਵੇਚਣ ਲਈ ਵੀਡੀਓ ਫਿਲਮਾਈ ਹੁੰਦੀ ਆ, ਜਾਨਵਰਾਂ ਨੂੰ ਦੁਨੀਆ ਦੇ ਸਾਹਮਣੇ ਕਰਨ ਲਈ ਲਿਆਂਦਾ ਹੁੰਦਾ ਵਾ। ਆਓ ਕਰਦੇ ਹਾਂ ਗੱਲਬਾਤ ਆਪਾਂ ਜੱਗੇ ਬਾਈ ਦੇ ਕੋਲ। ਸਤਿ ਸ਼੍ਰੀ ਅਕਾਲ ਜੀ,
ਹੋਰ ਸਤਿ ਸ੍ਰੀ ਅਕਾਲ, ਹੋਰ ਸਰਵੇ ਠੀਕ ਠਾਕ ਹੈ ਜੀ ਸਾਰੇ?
ਚੜ੍ਹਦੀ ਕਲਾ ਮਹਾਰਾਜ
ਬਈ ਆਪਣੇ ਚੈਨਲ ਵੇਖਦੇ ਵੀਰਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਇਹ ਹੈ ਸਰਵੇ ਵੀ ਚਲੋ ਹਨਾ, ਆਪਾਂ ਤਾਂ ਮਾਨ ਤਾਨ ਹਰੇਕ ਬੰਦੇ ਦਾ ਕਰਦੇ ਆ, ਵੀ ਚੱਲ ਪੰਜ ਹਜ਼ਾਰ ਪਾ ਤਾਂ ਸਾਈ ਤਾਂ ਸਾਈ ਹੁੰਦੀ ਹੈ, ਪਰ ਇਹ ਬੰਦਿਆਂ ਨੂੰ ਨਹੀਂ ਕਰਨਾ ਚਾਹੀਦਾ।
ਹਾਂਜੀ ਜੀ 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 ਜੀ
ਚਲ ਆਪਾਂ ਨੂੰ ਤਾਂ ਕੀ ਆ, ਫੇਰ ਵਿਕ ਜਾਣੀਆਂ, ਪਰ ਆਪਾਂ ਜਦੋਂ ਕੇਰਾਂ ਬੰਦਿਆਂ ਨੂੰ ਕਹਿਦਾ ਵੇਚਤੀਆਂ, ਫੇਰ ਸਾਲਾ ਸਰਵੇ ਔਖਾ ਹੋ ਜਾਂਦਾ ਹਨਾ।
ਵਾ ਹਾਂਜੀ ਬਾਅਦ 'ਚ ਹਾਂ ਜੀ ਹਾਂ ਜੀ
ਤੇ ਜੇ ਦੁਬਾਰਾ ਕਹੀਏ ਵੀ ਨਹੀਂ, ਤੇ ਫੇਰ ਲੋਕੀ ਤੈਨੂੰ ਪਤਾ ਕਹਿਣ ਖੁੰਨੀ ਕੋਈ ਪ੍ਰੋਬਲਮ ਹੈ।
ਹਾਂ ਪ੍ਰੋਬਲਮ ਆ।
ਤੇ ਮੱਝਾਂ ਤੇਰੇ ਸਾਹਮਣੇ ਖੜੀਆਂ, ਮੱਝਾਂ ਤਾਂ ਉਦੋਂ ਵੀ ਦੁੱਗਣੀਆਂ ਹੋ ਗਈਆਂ ਤਿੰਨਾਂ ਦਿਨਾਂ।
ਹਾਂ ਬਹੁਤ ਸੋਹਣੀਆਂ ਤਿਆਰ ਹੋ ਗਈਆਂ ਕਰਮ ਵਾਲੀਆਂ।
ਹਾਂ, ਮੱਝਾਂ ਦੋਵੇਂ ਦੋਵੇਂ ਤਿਆਰ ਹੋ ਗਈਆਂ ਜੀ।
ਬਾਈ ਇੱਕ ਗੱਲ ਹੋਰ ਆ, ਅੱਛਾ ਕਿੱਥੋਂ ਦੇ ਬੰਦੇ ਨੇ ਖਰੀਦੀਆਂ ਸੀ ਇਹ?
ਇਹ ਸੰਗਰੂਰ ਕੋਲ ਪਾਣ ਕਾਹਨੂੰ, ਆਪਣੇ ਕੋਲ ਫੋਨ ਵੀ ਹੈਗਾ, ਕਾਹਨੂੰ ਬੰਦੇ ਦਾ ਨਾਮ ਬਦਨਾਮ ਕਰਨਾ?
ਠੀਕ ਆ ਬਾਈ, ਠੀਕ ਆ।
ਜੇ ਅਗਲਾ ਮਾੜਾ ਨਿਕਲ ਗਿਆ, ਆਪਾਂ ਥੋੜੀ ਅਗਲੇ ਨੂੰ ਮਾੜਾ ਕਹਿਣਾ।
ਹਾਂ ਬਾਈ ਇਹ ਵੀ ਗੱਲ। ਅੱਛਾ ਜੱਗੇ ਬਾਈ, ਅੱਜ ਫਿਰ ਦੋਵੇਂ ਮੱਝਾਂ ਉਹ ਹੀ ਆ ਤੇ ਜਾਨਵਰ ਡਿਟੇਲ ਆ ਹਨਾ। ਨੀਲੀ ਰਾਵੀ ਤੋਂ ਸ਼ੁਰੂ ਕਰਦੇ ਫਿਰ, ਕਿੰਨਵਾਂ ਸੂਆ ਬਾਈ?
ਹਾਂਜੀ ਹਾਂਜੀ। ਇਹ ਤੀਜਾ ਸੂਆ ਸਰਵੇ ਸੁੰਦੀ ਹੈ, ਇਹ ਦਿਨ ਲੈ ਜੂ ਪੰਜ ਛੇ।
ਕਿੰਨੇ ਦਿਨ ਲੈ ਜੂਗੀ ਹਜੇ ਬਾਈ ਹੋਰ? ਲੈ ਜੂਗੀ ਹਨਾ।
ਹਾਂਜੀ ਹਾਂਜੀ। ਮੈਂ
ਤੇ ਇਹ ਕਿਹੜੇ ਸੀਮ ਸਾਣ ਦੀ ਸੀਗੀ ਇਹ?
ਇਹ ਸਾਨ ਆਪਣੇ ਤੋਂ ਹੀ ਸੀਗੀ। ਹਾਂਜੀ, ਬਾਦਸ਼ਾਹ ਦੀ ਤੇ ਕੈਪਟਨ ਤੋਂ ਗੱਭਣ।
ਬਾਦਸ਼ਾਹ ਦੀ ਹੋਈ, ਕੈਪਟਨ ਤੋਂ ਗੱਭਣ।
ਹੁਣ ਮੈਂ ਬੜੀ ਤਿਆਰ ਹੋ ਗਈ, ਤੂੰ ਵੇਖਿਆ ਇਹ ਤਿੰਨਾਂ ਦਿਨਾਂ 'ਚ।
ਹੂੰ ਥੱਲੋਂ ਬਹੁਤ ਸੋਹਣੀ ਤਿਆਰ ਹੋ ਗਈ, ਨਾਲੇ ਅੱਜ ਡਰਦੀ ਵੀ ਘੱਟ ਆ।
ਹਾਂਜੀ ਹਾਂਜੀ। ਮੈਂ ਤਾਂ ਬਹੁਤ ਨਹੀਂ ਨਹੀਂ ਉਦੋਂ ਬਸ ਉਹ ਆਈ ਆਈ ਕਰਕੇ ਕਰ ਗਈ ਹਨਾ।
ਹੂੰ ਦੋ ਹਾਂ ਮਾੜਾ ਜਿਹਾ ਕਰ ਦੋ, ਤੋਰੀ ਦੇ ਆ ਜੇ ਮਾੜੀ ਜੀ, ਖੋਲ ਹੀ ਦਿਓ।
ਹੱਕ ਦੇ ਮੜੀ
ਹਾਂ ਖੋਲ ਹੀ ਦਿਓ ਇਹਨੂੰ। ਠੀਕ ਆ ਜੱਗੇ ਬਾਈ। ਅੱਛਾ ਜੱਗੇ ਬਾਈ ਅੱਜ ਰੇਟ ਦੱਸ ਦਈਏ।
ਨਹੀਂ, ਰੇਟ ਤੂੰ ਰਹਿਣ ਦੇ ਸਰ ਵੀ, ਅੱਗੇ ਸਾਲਾ ਨਾ ਬਹੁਤ ਮਨ ਖਰਾਬ ਹੋ ਗਿਆ ਸਾਲਾ।
ਹੂੰ
ਆਪਾਂ ਤਾਂ ਕਿਸੇ ਨਾ ਕਿਤੇ ਤੈਨੂੰ ਪਤਾ ਵਾਧਾ ਘਾਟਾ ਮੈਂ ਤਾਂ ਕਰਦਾ ਹੀ ਨਹੀਂ ਹੁੰਦਾ ਬਾਹਲਾ।
ਹਾਂ ਖੱਜਲ ਕਰਦੇ ਲੋਕ ਹੀ ਆ।
ਹਾਂ ਹਾਂ, ਜਾਣ ਕੇ ਹਨਾ।
ਹਾਂ ਕਿਉਂਕਿ ਬਾਈ ਜਾਨਵਰ ਹੋਰ ਵੀ ਤੇਰੇ ਸੌਦੇ ਕੀਤੇ ਪਏ ਹਨਾ, ਉਹੀ ਗੱਲਾਂ।
ਹਾਂਜੀ, ਗਾਂ ਮੱਝਾਂ ਦੋ ਹੋਰ ਆ, ਕੱਲ ਨੂੰ ਆ ਜਾਣਗੀਆਂ ਹਨਾ, ਫੇਰ ਔਖਾ ਹੋ ਜਾਂਦਾ, ਮੁਸ਼ਕਲ ਹਨਾ।
ਹਾਂ ਸਹੀ ਗੱਲ ਆ ਬਾਈ। ਨਹੀਂ ਠੀਕ ਆ ਬਾਈ, ਮੈਂ ਚੀਜ਼ ਤਾਂ ਹੈਗੀ ਆ ਨਾ, ਐਂਡ ਤਾਂ ਹੈ ਨਾ, ਜਾਨਵਰ ਤਾਂ ਦੱਸਦਾ ਨਾ ਕੋਈ।
ਹਾਂਜੀ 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 ਹਾਂਜੀ।
ਬੰਨ ਦਿਓ ਬਸ ਜੀ ਵੇਖੋ।
ਮਾੜੀ ਪਿੱਛੋਂ ਬਣਾ ਦੀ ਫਿਰ।
ਤੇ ਅੱਛਾ ਕੈਪਟਨ ਤੋਂ ਗੱਭਣ ਹੈ ਜੀ, ਬੰਨ ਦਿਓ ਇੱਥੇ ਬਸ, ਬੰਨ ਦਿਓ ਜੀ।
ਕੈਪਟਨ ਤੋਂ ਗੱਭਣ, ਫੋਨ ਕਰਕੇ ਬੱਬੇ ਨੂੰ ਪੁੱਛ ਲੈਣ, ਕੋਈ ਚੱਕਰ ਨਹੀਂ, ਆਪਣੇ ਬੰਦਾ ਤੈਨੂੰ ਪਤਾ ਹੀ ਹੈ।
ਹਾਂ ਹਾਂ ਨਹੀਂ ਠੀਕ ਆ ਬਾਈ।
ਹਾਂਜੀ ਹਾਂਜੀ।
ਅੱਛਾ ਇਲਾਕੇ ਕਿਹੜੇ ਦੀ ਮੈਂ ਆ ਬਾਈ?
ਇਹ ਇਲਾਕੇ ਆਪਣੇ ਨਾਲ ਹੀ ਹੈ ਪਿੰਡ।
ਠੀਕ ਆ। ਦੁੱਧ ਕਿੰਨਾ ਦਿੱਤਾ ਹੋਇਆ ਇਹਨੇ?
ਦੁੱਧ ਇਹਨੇ ਸੋਲਾਂ ਕਿਲੋ ਦਿੱਤਾ ਦੂਜੇ ਸੂਏ।
ਸੋਲਾਂ ਕਿਲੋ। ਬੰਨ ਦਿਓ ਬਸ ਜੀ। ਕਿਆ ਬਾਤ, ਮੈਂ ਇਹਦੀ ਤਿਆਰੀ ਤੁਰੀ ਬੜੀ ਜ਼ਬਰਦਸਤ।
ਹਾਂਜੀ, ਮੈਂ ਤਾਂ ਪੂਰੀ
ਦੋ ਦੋ ਮਿੰਟ ਲੈ ਵੀ ਮਿੱਤਰੋ, ਦੇਖੋ ਕਿਰਾਂ ਦੀ ਕਰਮਾਂ ਵਾਲੀ ਓਕੇ ਦੀ ਰਿਪੋਰਟ ਆ ਜਮਾਂ ਮੈਂ। ਹੂੰ ਬੰਨ ਦਿਓ ਬਾਈ।
ਠੀਕ ਹੈ, ਰੇਟ ਫੋਨ ਦੇ ਉੱਤੇ ਆ। ਬਾਦਸ਼ਾਹ ਦੀ ਆਪ ਆ ਤੇ ਕੈਪਟਨ ਤੋਂ ਗੱਭਣ ਆ। ਜਦੋਂ ਬਾਦਸ਼ਾਹ ਤੇ ਕੈਪਟਨ ਦਾ ਹੋ ਗਿਆ ਮੇਲ ਤੇ ਫਿਰ ਵੇਖਿਓ ਬੱਚਾ ਲਾਉਂਦੀ ਐਂਡ ਮਿੱਤਰੋ। ਆਜੋ ਬਾਈ ਬੂਰੀ ਤੇ ਤਿਲਾਂ ਵਾਲੀ ਤੇ ਇਹਦੇ ਬਾਰੇ ਦੱਸੀ ਬਾਈ।
ਬੂਰੀ ਤੈਨੂੰ ਪਤਾ ਹੀ ਆ, ਇਹਨਾਂ ਦਾ ਦੂਜਾ ਸੂਆ ਸਰਬੇ।
ਮੇਰਾ ਤਾਂ ਇੰਸਟਾ ਤੇ ਗਾਹ ਪੈ ਗਿਆ ਬਾਈ ਇਹਦੀ ਵੀਡੀਓ ਨਾਲ।
ਵੀਡੀਓ ਤਾਂ ਅੱਜ ਵੀ ਇਹਦੇ ਫੋਨ ਬਹੁਤ ਆਈ ਜਾਂਦੇ ਆ।
ਹਾਂ
ਹਾਂ, ਹੁਣ ਮੈਂ ਤਾਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਕਿਹਾ ਯਾਰ ਦੁਬਾਰੇ ਲੋਕਾਂ ਨੂੰ ਪਤਾ ਤਾਂ ਲੱਗ ਜੇ ਬੰਦੇ ਇਹੋ ਜਿਹੇ ਵੀ ਹੈਗੇ ਆ,
ਹਾਂ, ਸਹੀ ਗੱਲ ਆ ਜੀ। ਦਿਨ ਕਿੰਨੇ ਲੈ ਜੂਗੀ ਬਾਈ?
ਹਨਾ। ਦਿਨ ਇਹ ਤਾਂ ਲੈ ਜੂ ਹਫ਼ਤਾ ਜੀ, ਉਹ ਮੈਂ ਸੂਪੂਗੀ ਛੇਤੀ।
ਹੂੰ ਬਾਈ ਇੱਕ ਗੱਲ ਦੱਸਾਂ, ਮੈਂ ਥੱਲੋਂ ਬੜੀ ਜ਼ਬਰਦਸਤ ਤਿਆਰ ਹੁੰਦੀ ਆਉਂਦੀ ਆ ਯਾਰ।
ਹਾਂ, ਤੇਰੇ ਸਾਹਮਣੇ ਹੀ ਆ, ਦੇਣਾ ਤਿੰਨਾਂ 'ਚ ਕਿੰਨਾ ਫਰਕ ਪੈ ਗਿਆ ਹਨਾ।
ਨਾ ਕਿਹਦੇ ਕਿਹੜੀ ਮਰਜ਼ੀ ਮੰਡੀ ਤੇ ਜਾ ਕੇ ਖਿਲਾਰ ਦੇ ਇਹਨੂੰ।
ਮੰਡੀ ਤੇ ਤਾਂ ਬੰਦੇ ਮੈਨੂੰ ਕਹਿੰਦੇ ਉੱਥੇ ਧਨੌਲੇ ਪਾ ਦੇ, ਮੈਂ ਕਿਹਾ ਯਾਰ ਆਪਾਂ ਗਏ ਹੀ ਨਹੀਂ ਅੱਜ ਤਾਈਂ ਕਿਤੇ।
ਹਾਂ ਨਹੀਂ ਠੀਕ ਆ ਬਾਈ, ਓਕੇ। ਜਮਾਂ ਤੁਰਦੀ ਭਲਵਾਨਾਂ ਵਾਂਗੂ ਆ ਬਾਈ।
ਆਹ ਵੇਖ ਲੈ ਹਨਾ।
ਬਣਦੇ ਬਾਈ। ਅੱਜ ਕੱਲ ਬਾਈ ਆਮ ਜੀ ਮੈਂ ਇੱਕ ਵੀਹ ਤੀਹ ਦੀ ਵਿਕੀ ਜਾਂਦੀ ਆ। ਹਾਂ ਪੁੱਤ ਏ ਆ ਜਾ ਮੇਰੀ ਸਹੇਲੀ।
ਆ ਜਾ ਇੱਧਰ ਦੀ ਆਈ,
ਹਾਂ ਲੈ, ਹਾਂ ਇਹ ਆਏ ਆ ਮੈਂ ਮੈਂ ਐ ਨੂੰ ਮੁੜ।
ਇੱਧਰ ਦੀ ਲਿਆ,
ਅੱਜ ਕੀ ਗੱਲ ਆ ਪੁੱਤ, ਡਰਦੀ ਕਾਹਤੋਂ ਮੇਰੇ ਤੋਂ?
ਖੜ ਜਾ, ਨਹੀਂ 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 ਉਹੀ ਕਰਦੀ।
ਮੈਂ ਕੁਛ ਨਹੀਂ ਕਹਿੰਦਾ। ਹਾਂ ਵੇਖਿਓ ਬਾਈ, ਓਕੇ ਆ।
ਹਾਂ ਲੈ,
ਹਾਂ ਨਹੀਂ ਠੀਕ ਆ ਬਾਈ, ਓਕੇ ਆ।
ਠੀਕ ਹੈ, ਹੈਂ ਜਿੱਥੇ ਮਰਜੀ ਹੈਂ, ਹਾਂ ਤੇਰੇ ਸਾਹਮਣੇ ਹੈ।
ਹਾਂ ਇਹਨੂੰ ਕਹਿੰਦੇ ਆ ਮੈਂ ਬਾਈ ਹਨਾ। ਹੂੰ ਤੇ ਬਾਈ ਦੁੱਧ ਕਿਉਂ ਨਾ ਦਊਗੀ ਕਰਮਾਂ ਵਾਲੀ ਯਾਰ।
ਹਾਂ ਲਓ, ਇਹਨਾਂ ਫੁੱਲ ਵਾਂਗੂ ਖਿੜਦੀ ਅੱਜ, ਵੇਖ ਲੈ ਤੇਰਾ ਲੇਵਾ ਵੇਖ ਤੂੰ ਅੱਜ ਵਿਖਾਈ ਹੋਣਾ ਹੀ।
ਬਾਈ ਵਿਖਾਈ ਪੁੱਤ, ਪਿੱਛੋਂ ਲੇਵਾ ਲੈ ਕੇ ਆ ਮਾੜਾ ਕੈਮਰਾ ਲੈ ਕੇ ਆ, ਇਹਦੇ ਕਰਾ ਦਰਸ਼ਨ ਖੁੱਲੇ ਦਿਲ ਨਾਲ। ਵੇਖ ਲੈ, ਵੇਖੋ ਖਾਂ। ਹੂੰ ਨਹੀਂ ਠੀਕ ਆ ਬਾਈ।
ਠੀਕ ਹੈ,
ਹਾਂ ਨਹੀਂ ਠੀਕ ਆ ਬਾਈ, ਮੰਨ ਗਿਆ। ਹਲ ਪੁੱਤ ਏ। ਹਾਂ ਨਹੀਂ ਠੀਕ ਆ ਬਾਈ। ਆਇਆ ਦੱਸ ਮੈਨੂੰ, ਇਹ ਗੱਪੜ ਚੰਗੇ ਸੀਮਨ ਤੋਂ ਹੀ ਹੈ ਕਿਸੇ ਤੋਂ?
ਇਹ ਵਧੀਆ ਸੀਮਨ ਤੋਂ ਆ, ਨਾਗ ਤੋਂ ਆ।
ਨਾਕ ਤੋਂ ਗੱਪਣਾ ਕਿਆ ਬਾਤ।
ਹਾਂਜੀ ਹਾਂਜੀ,
ਬਣ ਦਿਓ ਬਸ ਜੀ। ਠੀਕ ਆ ਬਾਈ, ਓਕੇ ਲੈ ਜਾ ਬਾਈ।
ਬਹੁਤ ਜਾਲੀ ਠੰਡੀ ਹੈ ਜਿੰਨੀ ਕਹਿ ਦੇ। ਉਹ ਮੈਂ ਦੀ ਵੇਖ ਤਿਆਰੀ ਆ ਦੂਜੀ ਦੀ ਵੀ, ਮੈਂ ਪੂਰੀ ਭਰ ਗਈ ਉਹ।
ਹੂੰ ਹਾਂ ਨਹੀਂ ਠੀਕ ਆ ਬਾਈ। ਹਜੇ ਤਾਂ ਬਾਈ ਇਹਨੇ ਪਲਾਟ ਹੋਰ ਬੰਨ ਦੇਣਾ ਥੱਲੋਂ ਯਾਰ।
ਹਾਂ ਨਹੀਂ ਆ ਮੈਂ ਤਾਂ ਬਾਈ ਅਜੇ ਪੂਰਾ ਹਫਤਾ ਨਹੀਂ ਸੁਣਦੀ।
ਨਹੀਂ ਸੁਣਦੀ ਬਾਈ, ਇਹਨਾਂ ਤੋਂ ਤਾਂ ਲੇਵਾ ਲੈ ਕੇ ਨਹੀਂ ਤੁਰਿਆ ਜਾਣਾ ਬਾਈ।
ਹਾਂਜੀ, ਨਹੀਂ ਤੁਰਿਆ ਜਾਣਾ ਲੇਵਾ ਲੈ ਕੇ।
ਹੂੰ ਨਹੀਂ ਠੀਕ ਆ, ਓਕੇ ਦੀ ਰਿਪੋਰਟ ਆ ਜਮਾਂ ਬਾਈ, ਕਿਸੇ ਪਾਸੇ ਨੂੰ ਖੁੰਝੀ।
ਇਹਨੂੰ ਕਰਾਂ ਮਾੜੀ
ਹਾਂ ਹੂੰ ਹੂੰ ਨਹੀਂ ਠੀਕ ਆ ਬਾਈ, ਓਕੇ ਆ ਬਾਈ। ਆਹ ਫੜ ਲਿਓ ਬਾਈ, ਮੰਨ ਲਾ ਖੋਲ ਦਿੱਤੀ ਤੋਰਤੀ, ਆਪਾਂ ਨੰਬਰ ਦੇਈ ਜੱਗੇ ਬਾਈ।
ਮਾੜਾ ਕਰੀ ਹੁਣ ਦੇ ਲਾ ਵੇਖ ਲਓ, ਅਠਾਨਵੇਂ ਇੱਕ ਚੁਤਾਲੀ ਪੰਤਾਲੀ ਦੋ ਸੌ ਇਕਾਹਠ, ਅਠਾਨਵੇਂ ਇੱਕ ਚੁਤਾਲੀ ਪੰਤਾਲੀ ਦੋ ਸੌ ਇਕਾਹਠ।
ਬਸ ਨੰਬਰ ਦੱਸ ਦਿਓ ਮਾੜਾ ਜਿਹਾ ਅੱਜ ਕੋਈ। ਹਾਂਜੀ ਇੱਕ ਵਾਰੀ ਹੋਰ ਬੋਲ ਦਿਓ ਜੀ। ਠੀਕ ਹੈ, ਲੈ ਵੀ ਮਿੱਤਰੋ ਇਸ ਨੰਬਰ ਤੇ ਕਰ ਲਿਓ ਬਾਈ ਨਾਲ ਗੱਲਬਾਤ, ਪਿੰਡ ਰੋਡੇ, ਜ਼ਿਲ੍ਹਾ ਮੋਗਾ।